ਖੜੇ ਹੋ ਉੱਥੇ। ਡਾਇਰੈਕਟਰ ਨੂੰ ਬੁਲਾਓ ਵੀਰੇ।
ਤੈਨੂੰ ਕਰਕੇ ਚੱਲ ਸਮਾਰ ਕੇ ਉੱਤੇ ਚੜ ਕੇ ਉੱਤੇ ਚੜ ਕੇ ਉਹਦੇ ਨਾਲ ਕੰਧ ਦੇ ਨਾਲ ਢੂਲਾ, ਕੰਧ ਦੇ ਨਾਲ ਢੂਲਾ ਸਮਾਰ ਕੇ।
ਹੈਲੋ, ਆ ਜਾਓ ਭਾਜੀ ਅੰਦਰ, ਸ਼ਾਰਟ ਸਮਝਾਓ। ਬਾਰਾਂ ਬਾਰਾਂ ਨੰਬਰ ਕਮਰਾ, ਆ ਜਾਓ।
ਹਨ।
ਆ ਜਾਓ।
ਚੱਲ ਚੱਲ ਰੋਣ, ਮੇਰੇ ਸੀਨ ਕੱਢ, ਛੇਤੀ ਕਰ, ਪਿੱਛੇ ਤੋਂ ਆ।
ਆਓ ਮਾੜਾ ਮਾੜਾ ਵਿੱਚ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ ਕਮਲ ਹੰਸ ਆਰ ਡੀ ਟੀਵੀ ਚੈਨਲ ਤੋਂ। ਹਾਂਜੀ, ਜਿਵੇਂ ਕਿ ਦੱਸਿਆ ਸੀਗਾ, ਅਸੀਂ ਗੀਤ ਦੀ ਸ਼ੂਟਿੰਗ ਤੇ ਆ, ਮਾਣ ਧੀਆਂ ਦੀ, ਠੀਕ ਹੈ ਜੀ।
ਮੁੰਡਾ ਦਾ ਚਾਅ ਪੂਰਾ ਕਰਤਾ ਵੜਨ ਦੇਣ। ਦੀਦੀ ਆਏ, ਛੋਟੀ ਜਿਹੀ ਦੀਦੀ।
ਤੇ ਸਾਡੀ ਸ਼ੂਟਿੰਗ ਚੱਲ ਰਹੀ ਆ, ਆਪਾਂ ਦੇਖ ਸਕਦੇ ਆ ਸਾਡੇ ਐਡੀਟਰ ਕੈਮਰਾਮੈਨ ਹਰਜੀਤ ਬੱਗਾ ਜੀ ਬੜੀ ਹੀ ਮਿਹਨਤ ਦੇ ਨਾਲ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ।
ਭੈਣੇ ਆਏ, ਛੋਟੀ ਜਿਹੀ ਭੈਣੇ।
Thank you. Rondeep Singh R D R P T V channel ਤੋਂ ਮੰਮਾ ਦੇ ਨਾਲ ਆਏ ਆ, ਕਿਉਂਕਿ ਇਹਨਾਂ ਦੀ ਮੰਮਾ ਕਮਲ ਹੰਸ ਆਰ ਡੀ ਟੀਵੀ ਚੈਨਲ ਤੋਂ, ਉਹਨਾਂ ਨੇ ਅੱਜ ਛੋਟੇ ਜਿਹੇ ਖੂਬਸੂਰਤ ਬੇਟੀ ਨੂੰ ਜਨਮ ਦੇਣਾ ਹੈ। ਬਹੁਤ ਹੀ ਪਿਆਰਾ ਤੇ ਮਿੱਠਾ ਜਿਹਾ ਸੀਨ ਆ ਜੀ, ਦੱਸ ਨਹੀਂ ਸਕਦੀ ਆਪਣੀ ਖੁਸ਼ੀ। ਵੇਟ ਕਰੋ, ਜਲਦ ਗਾਣਾ ਰਿਲੀਜ਼ ਹੋਊਗਾ ਤੇ ਤੁਹਾਨੂੰ ਵੀ ਇਹ ਪਲ ਦੇਖਣ ਨੂੰ ਮਿਲਣਗੇ ਆਰ ਡੀ ਟੀਵੀ ਚੈਨਲ।
ਸਾਨੂੰ ਤਾਂ ਐਕਚੁਅਲੀ ਜੇ ਤਿੰਨ ਜਾਂ ਚਾਰ ਕੁੜੀਆਂ
ਹਾਂ ਹਾਂ, ਗੱਡੀ ਮੈਂ
ਹਾਂਜੀ, ਸਟਾਫ ਦੀ ਤਿਆਰੀ ਕੀਤੀ ਜਾ ਰਹੀ ਆ।
ਚਾਹੀਦੀਆਂ ਨੇ ਬਸ ਬੋਡੀ।
ਬੇਟੀ ਦੇ ਪਿਤਾ ਨੇ ਬਲਜੀਤ ਅੜੈਚਾ ਜੀ, ਗੀਤਕਾਰ ਨੇ, ਇਸ ਟਾਈਮ ਉਹ ਤਿਆਰ ਹੋ ਰਹੇ ਨੇ ਤੇ ਸਟਾਫ ਖੜਾ ਹੈ, ਨਿੱਕੀ ਬੱਚੀ ਆ।
ਮਾਸਕ, ਹਾਂ, ਫਿਰ ਅਸੀਂ ਨਹੀਂ ਦਿਖਾਉਣਾ, ਤੁਸੀਂ ਮਾਸਕ ਲਗਾ ਲਓ।
ਤੇ ਮੈਨੂੰ ਵੀ ਹੁਣ
ਡਾਕਟਰ ਤਾਂ ਵੈਸੇ ਵੀ ਮਾਸਕ ਲਾ ਕੇ ਰੱਖਦੇ ਨੇ।
ਇੱਧਰ ਕਰੋ, ਇੱਧਰ ਨੂੰ ਕਰੋ, ਮੇਰੇ ਵੱਲ ਕੈਮਰਾ ਕਰੋ। ਹਾਂਜੀ, ਮੈਂ ਤੁਹਾਡੀ ਆਪਣੀ ਕਮਲ ਹੰਸ ਆਰ ਡੀ ਟੀਵੀ ਚੈਨਲ ਤੋਂ। ਹੁਣ ਮੈਂ ਮਾਂ ਦਾ ਰੋਲ ਕਰਨਾ ਹੈ, ਠੀਕ ਹੈ ਜੀ। ਕੈਮਰਾ ਮੇਰਾ ਬੇਟਾ ਰੋਨਦੀਪ ਸਿੰਘ ਸੰਭਾਲੂਗਾ। ਮੈਂ ਉਮੀਦ ਕਰਦੀ ਹਾਂ ਵਧੀਆ ਢੰਗ ਨਾਲ ਸਾਡਾ ਰੋਨਦੀਪ ਸਿੰਘ ਕੰਮ ਕਰੇਗਾ, ਅੱਛੀ ਤਰ੍ਹਾਂ ਸਾਰੇ ਸੀਨਾਂ ਨੂੰ ਕੈਪਚਰ ਕਰੇਗਾ, ਠੀਕ ਹੈ ਜੀ। ਆਗਿਆ ਦਿਓ ਮੈਨੂੰ, ਮੈਂ ਸੀਨ ਦੀ ਤਿਆਰੀ ਕਰਾਂ। ਧੰਨਵਾਦ। ਨਾ ਪੁੱਤ, ਬਾਅਦ ਚ ਚੱਲਾਂਗੇ। ਚਲੋ ਜੀ, ਮੈਂ ਬੱਚਾ ਤਾਂ ਚੱਕਾਂ ਆ।
ਇੱਧਰੋਂ ਦੇ, ਇੱਧਰ ਨੂੰ, ਇੱਧਰ ਨੂੰ।
ਹਲੇ ਤੁਸੀਂ ਨਹੀਂ ਆਉਣਾ, ਤੁਸੀਂ ਇਹਨਾਂ ਤੁਸੀਂ ਉਦਾਂ ਜਿਵੇਂ ਮੁਰਝਾਇਆ ਜਾਂ ਚਿਹਰਾ ਦਿਖਾਉਣਾ। ਆਫਟਰ ਡਿਲੀਵਰੀ ਤੁਸੀਂ ਆ ਰਹੇ ਹੋ।
ਪਕੜ ਕੇ ਲੈ ਕੇ ਆਉਣਗੇ।
ਓਕੇ।
ਆ ਬੱਚਾ ਕਦੋਂ ਚੱਕਣਾ ਹੈ?
ਬਾਅਦ ਚ।
ਯਾਰ ਬੱਚਾ ਤੁਹਾਨੂੰ ਇੱਥੇ ਆ ਕੇ ਬੈੱਡ ਤੇ ਪਾਉਣਗੇ ਨਾ ਤੁਹਾਡੇ ਨਾਲ,
ਨਾ ਨਾ।
ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਕਰੀ ਚੱਲ ਸੀਨ ਚੱਕੇ ਚੱਲੇ, ਇਹਨਾਂ ਦਾ ਪੂਰਾ ਫੇਸ ਆਉਣਾ ਚਾਹੀਦਾ ਹੈ।
ਠੀਕ ਹੈ? ਉਹ ਤੂੰ ਭਰਾਵਾ ਇਹਦੇ ਨਾਲ ਚਲੇ ਜਾ, ਇਹਨੇ ਚਾਬੀ ਉੱਥੇ ਛੱਡੇ ਆਉਣੀ, ਸਮਾਨ ਆਪਣਾ ਲੈ ਆਉਣਾ।
ਥੋੜਾ ਜਿਹਾ ਤਾਂ ਪਕੜਾਓ ਮੈਨੂੰ ਬੱਚਾ, ਸੀਨ ਤਾਂ ਲੈਣ ਦਿਓ।
ਮੈਂ ਤੈਨੂੰ ਕਿਹਾ, ਮੈਂ ਕਿਹਾ ਆਪਾਂ ਵੀ ਇਦਾਂ ਦੇ ਇਕੱਲੇ ਚੱਲੀਏ ਘਰ ਨੂੰ।
ਆ ਦੇਖੋ ਜੀ, ਮੇਰੀ ਬੇਟੀ ਜਿਸ ਨੂੰ ਮੈਂ ਜਨਮ ਦਿੱਤਾ ਹੈ, ਠੀਕ ਹੈ ਜੀ।
ਓਕੇ ਭਾਜੀ, ਲਓ ਸ਼ਾਟ ਜਾ ਕੇ ਮੈਡਮ ਨਾਲ ਸ਼ੁਰੂ ਕਰਵਾਓ ਯਾਰ, ਬਲਜੀਤ ਤਾਂ ਬਾਅਦ ਚੋਂ ਆਜੂ, ਮੈਡਮ ਨਾਲ ਕਰਵਾਓ।
ਕਿੱਥੇ ਨੇ ਉਹ ਕੁੜੀਆਂ ਨੂੰ ਲਿਆਓ
ਸਾਡੇ ਗੀਤ ਦੀ ਸ਼ੂਟਿੰਗ ਚੱਲ ਰਹੀ
ਆ ਰਹੇ,
ਯਾਰ।
ਹੈ,
ਆ ਰਹੇ, ਆ ਰਹੇ।
ਰਾਜੇ ਆਓ, ਮਾਸਕ ਪਾਓ, ਇੱਥੇ ਜਿਹਨੇ ਆਉਣਾ ਛੇਤੀ ਆ ਜਾਓ।
ਸ਼ੂਟਿੰਗ ਚੱਲ ਰਹੀ ਹੈ ਮੇਰੇ ਗੀਤ ਦੀ। ਮੈਂ ਇਸ ਬੱਚੀ ਨੂੰ ਜਨਮ ਦਿੰਦੇ ਦਿਖਾਉਣਾ ਹੈ ਜੀ।
ਪਤਾ ਕੀ ਆ, ਸਨਲਾਈਟ ਦੇ ਵਿੱਚ ਹੋਰ ਵੀ ਕੰਮ ਕਰਨਾ, ਸਾਰਾ ਚੱਲੇ ਜਾਣਾ ਸਾਡਾ ਕੰਮ।
ਬਹੁਤ ਪਿਆਰਾ ਬੱਚਾ, ਮੇਰੇ ਤੱਕ ਲੈ ਲਓ।
ਆ ਤੁਹਾਨੂੰ ਜਦੋਂ ਗਾਣਾ ਬਣ ਗਿਆ ਉਹਦੀ ਸ਼ੂਟਿੰਗ ਸਾਨੂੰ ਭੇਜੋ।
ਇੱਕ ਥੋੜਾ ਜਿਹਾ ਉੱਥੇ ਪੇਸ਼ੈਂਟ ਦੇ ਪਾਉਂਦੇ ਹੁੰਦੇ ਨੇ ਗਾਊਨ ਜਿਹਾ ਮਿਲ ਜੂਗਾ ਆਪਾਂ ਨੂੰ
ਹਾਂ ਭਾਜੀ, ਭੇਜਣਗੇ।
ਠੀਕ।
ਜਿਹੜਾ ਉਹ।
ਵੀਡੀਓ ਦੇਖਾ ਦੀਦੀ ਸ਼ੂਟਿੰਗ ਕਰ।
ਨਹੀਂ ਚਲੋ ਕੰਮ ਪੁੱਤ।
ਮੈਨੂੰ ਕਿ- ਕਿੱਥੋਂ ਐਂਟਰੀ ਹੈ ਭਾਜੀ? ਮੈਂ ਫੋਕਸ ਸੈੱਟ ਕਰਾਂ ਯਾਰ ਕੰਮ, ਮੈਨੂੰ ਦੱਸੋ ਨਾ। ਸੀਨ ਇੱਥੋਂ ਆ।
ਇੱਥੋਂ ਹੀ ਆ ਬਸ। ਹਾਂ, ਇੱਥੋਂ ਲੈ ਕੇ ਆਉਣਾ।
ਮੈਡਮ, ਉੱਥੋਂ ਖੜੇ ਹੋ।
ਓਕੇ,
ਮੈਨੂੰ ਕੁਝ ਹੋਇਆ ਉਹ ਸ਼ੂਟਿੰਗ ਦੇਖਦਾ ਕਰਦਾ।
ਕੋਟੀ ਨਹੀਂ ਚਾਹੀਦੀ, ਕੈਮਰਾ ਉਧਰ ਖੜਾ ਤੇ ਇੱਧਰ, ਠੀਕ ਹੈ।
ਥੋੜਾ ਅੱਗੇ ਆਇਓ। ਇਹ ਥੋੜਾ ਚਾਨਣੇ ਜੇ ਇੱਥੇ ਇੱਥੋਂ ਐਂਟਰੀ ਕਰਾਂਗੇ ਆਪਾਂ। ਇੱਥੇ ਮੈਂ ਫੋਕਸ ਕਰ ਰਿਹਾ ਹਾਂ।
ਹਾਂਜੀ, ਓਕੇ ਆ ਕੰਮ।
ਚਲੋ ਜੀ, ਓਕੇ, ਬੁਲਾਓ।
ਆ ਜਾਓ, ਆ ਜਾਓ ਰਾਜੇ, ਛੇਤੀ ਆ ਜਾਓ।
ਆਇਓ ਰਾਜੇ। ਲੱਟੂਆਂ ਦਾ ਡੱਬਾ ਸੱਤੇ, ਲੱਟੂਆਂ ਦਾ ਡੱਬਾ ਕੱਢ ਕੇ ਲਿਆਓ।
ਇਹਨਾਂ ਦੀ ਵੀ ਬਣਾਓ, ਇੱਧਰ ਕਰ ਲਓ।
ਗੱਡੀ ਦੇ ਵਿੱਚ ਪਿਆ, ਉਹ ਬਾਹਰ ਚ ਲੈ ਕੇ ਆਉਣਾ ਅੰਦਰ।
ਇਹ ਇਸ ਅਸਲ ਦੇ ਵਿੱਚ ਸਾਡੀ ਗੀਤ ਦੀ ਸ਼ੂਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਇਹ ਅਸਲ ਬੱਚੇ ਦੀ ਮੰਮਾ ਹੈ ਜੀ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਬਹੁਤ ਪਿਆਰਾ ਖੂਬਸੂਰਤ ਬੱਚਾ, ਮਾਸੂਮ ਬੱਚਾ ਸਾਨੂੰ ਦਿੱਤਾ ਸੀਨ ਕਰਨ ਲਈ। ਬਹੁਤ ਬਹੁਤ ਧੰਨਵਾਦ। ਭੈਣ ਜੀ, ਕਿੱਥੋਂ ਆਏ ਤੁਸੀਂ?
ਅਸੀਂ ਮੰਜੀ ਸਾਹਿਬ ਤੋਂ।
ਮੰਜੀ ਸਾਹਿਬ ਤੋਂ ਆਏ ਨੇ, ਅਸੀਂ ਆਏ ਨੇ ਜੀ। ਅਸੀਂ ਕਰਮਾਂ ਵਾਲੇ ਹਾਂ ਕਿ ਸਾਨੂੰ ਬੱਚਾ ਮਿਲ ਗਿਆ ਅੱਜ ਸੀਨ ਕਰਨ ਦੇ ਲਈ, ਨਹੀਂ ਅਸੀਂ ਬਹੁਤ ਲੇਟ ਹੋ ਜਾਣਾ ਸੀਗਾ। ਧੰਨਵਾਦ ਜੀ ਮੁੜ ਤੋਂ, thank you.
ਇੱਕ ਸਾਡੇ ਛੋਟੇ ਬੱਗਾ ਜੀ ਨੂੰ ਕੈਪਚਰ ਕੀਤਾ ਤੁਸੀਂ?
ਕਰ ਲਿਆ ਜੀ, ਦੋ ਵਾਰ ਕਰ ਲਿਆ, ਦੋ ਵਾਰ ਕਰ ਲਿਆ।
ਕਰ ਲਿਆ?
ਹਾਂਜੀ ਹਾਂਜੀ ਹਾਂਜੀ, ਇਹਨਾਂ ਦੇ
ਹਾਂ, ਇਹ ਸਾਡੇ
ਚਲੋ,
ਨਾਲ ਬਿਠਾ ਕੇ ਕਰ ਲਿਆ।
ਸਾਡੇ ਆਉਣ ਵਾਲੇ ਸਮੇਂ ਦੇ ਡਾਇਰੈਕਟਰ ਸਾਹਿਬ ਨੇ।
ਆ ਐ ਦੱਸ ਦੋ ਵੀ ਆ ਕੁੜੀ ਦੀ ਸਾਡੀ ਫੈਮਿਲੀ ਆ ਸਾਡੇ।
ਅੱਛਾ ਜੀ, ਅੱਛਾ ਅੱਛਾ, ਆ ਜਾ ਬੇਟਾ। ਹਾਂਜੀ, ਸੌਰੀ, ਦੂਸਰੀ ਗੱਲ ਇਹ ਹੈ ਤੇ ਇਹ ਜਿਹੜੀ ਗੁੜੀਆ ਅਸੀਂ ਲਈ ਆ ਗੀਤ ਕਰਨ ਦੇ ਵਾਸਤੇ, ਗੀਤ ਦੇ ਲਈ, ਸੌਰੀ, ਸ਼ੂਟਿੰਗ ਕਰਨ ਲਈ, ਜਿਹੜਾ ਸਾਡਾ ਗੀਤ ਕੰਪਲੀਟ ਇਹਨਾਂ ਦੀ ਵਜ੍ਹਾ ਨਾਲ ਹੀ ਹੋਣਾ, ਕਿਉਂਕਿ ਇਹਨਾਂ ਨੇ ਛੋਟੀ ਜਿਹੀ ਮਾਸੂਮ ਬੱਚੀ ਸਾਨੂੰ ਦਿੱਤੀ ਹੈ।
ਇੱਕ ਇੱਕ ਦਾਦੀ ਨੂੰ ਆ ਇਹਨਾਂ ਦੀ ਫੈਮਿਲੀ ਹੈ ਕੁੜੀ ਦੀ। ਆ ਹਾਂਜੀ।
ਔਰ ਇਹ ਉਹਨਾਂ ਦੀ ਫੈਮਿਲੀ ਹੈ। ਬੇਟਾ ਜੀ ਤੁਹਾਡਾ ਆ, ਇਹਨਾਂ ਦਾ ਬੇਟਾ, ਇਹਨਾਂ ਦੀ ਖੂਬਸੂਰਤ ਬੇਟੀ ਹੈ ਨੰਨੀ ਮੁੰਨੀ, ਠੀਕ ਹੈ ਜੀ।
ਹਾਂਜੀ ਆ
ਆਹ ਕੌਣ ਨੇ ਜੀ? ਮੰਮੀ ਨੇ ਤੁਹਾਡੇ, ਠੀਕ ਹੈ ਜੀ।
ਹਾਂਜੀ।
ਇਹਨਾਂ ਦੀ ਫੈਮਿਲੀ ਨੂੰ ਮਿਲ ਲਓ। ਅਸੀਂ ਇਹਨਾਂ ਦਾ ਸਾਰੀ ਫੈਮਿਲੀ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਇੱਕ ਨਿੱਕੀ ਬੱਚੀ ਦੇ ਕੇ ਇਹਨਾਂ ਨੇ ਸਾਡਾ ਸੀਨ ਕੰਪਲੀਟ ਕੀਤਾ। ਆਰ ਡੀ ਟੀਵੀ ਚੈਨਲ ਤੋਂ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ, ਚਲੋ ਜੀ, ਆਓ ਤੇ ਚਲੋ ਜੀ, ਚਲੋ ਭਾਜੀ, ਬਣਾਓ ਸੀਨ। ਤੁਸੀਂ ਤੁਸੀਂ ਥੋੜਾ ਜਿਹਾ ਸੀਨ ਦਾ ਕੀ ਬਣ ਬਣ ਰਿਹਾ ਸੀਨ ਹੁਣ? ਹੋ ਗਿਆ ਕੰਪਲੀਟ?
ਕੁੜੀਆਂ ਆਉਂਦੀਆਂ ਨੇ, ਕੁੜੀਆਂ ਆਉਂਦੀਆਂ ਨੇ। ਹਾਂਜੀ, ਆ ਨੇ ਅਮਨ ਦੇ ਹਸਬੰਡ। ਇਹ ਕੰਮ ਪਹਿਲਾਂ ਵੀ ਸਾਡੇ ਨਾਲ ਗੀਤ ਦੇ ਵਿੱਚ ਵਧੀਆ ਸ਼ੂਟਿੰਗ ਕੀਤੀ ਹੈ, ਵਧੀਆ ਸਾਡਾ ਸਾਥ ਦਿੱਤਾ। ਜਿਹੜਾ ਮੇਰਾ ਮੇਕਅਪ ਕੀਤਾ ਅੱਜ ਦਾ, ਤੇ ਉਹ ਵੀ ਮੈਡਮ ਨੇ ਕੀਤਾ ਜੀ, ਇਹਨਾਂ ਦੀ ਕਿਰਪਾ। ਤੁਹਾਨੂੰ ਪਤਾ ਮੈਨੂੰ ਮੇਕਅਪ ਵਗੈਰਾ ਕਰਨਾ ਨਹੀਂ ਆਉਂਦਾ, ਕਿਉਂਕਿ ਮੈਂ ਮੀਡੀਆ ਰਿਪੋਰਟਰ ਹਾਂ। ਅਸੀਂ ਮੀਡੀਆ ਰਿਪੋਰਟਰ ਵਾਲੇ ਜਿੰਨਾ ਸਿੰਪਲ ਰਹਿੰਦੇ, ਉਨੇ ਸੋਹਣੇ ਲੱਗਦੇ ਹਾਂ, ਅਸੀਂ ਗਲੋ ਕਰਦੇ ਹਾਂ। ਉਮੀਦ ਹੈ ਮੈਂ ਪੰਜਾਬੀ ਡਰੈਸ ਦੇ ਵਿੱਚ ਜੋ ਤੁਹਾਨੂੰ ਹੁਣ ਤੱਕ ਦਾ ਦਿਖਿਆ ਮਿਲਿਆ, ਤੁਹਾਨੂੰ ਬਹੁਤ ਅੱਛਾ ਲੱਗਿਆ ਹੋਵੇਗਾ। Thank you.
ਇੱਕ ਸਰ ਸਾਨੂੰ ਨਾ
ਦੇ ਬੰਬ ਬੁਲਾ ਰਹੇ। ਬਹੁਤ ਹੀ ਪਿਆਰਾ ਸੀਨ, ਹਰਜੀਤ ਬੱਗਾ ਜੀ ਨਾਲ ਉਹਨਾਂ ਦਾ ਬੇਟਾ। ਵਾਹ ਜੀ ਵਾਹ, ਆਰਡੀ ਟੀਵੀ ਵਾਲਿਆਂ ਦਾ ਲੋਗੋ ਚੱਕਿਆ ਹੈ, ਕਮਾਲ ਕਰਤੀ ਜੀ। Very good, very good. ਤੇ ਉਹੀ ਖੂਬਸੂਰਤ ਮੈਡਮ ਜਿਨ੍ਹਾਂ ਨੇ ਇੱਕ ਖੂਬਸੂਰਤ ਬੱਚੀ ਨੂੰ ਜਨਮ ਦਿੱਤਾ, ਉਹਨਾਂ ਦੀ ਫੈਮਿਲੀ ਹਰਜੀਤ ਬੱਗਾ ਜੀ ਨਾਲ ਬੈਠੇ ਹੋਏ ਨੇ, ਸੀ ਖੂਬਸੂਰਤ ਸੀਨ ਦਾ ਵੇਟ ਕਰ ਰਹੇ ਨੇ। ਅਕਸਰ ਨੂੰ ਯਾਰ ਇਹਨਾਂ ਦੀ ਬੇਟੀ ਹੈ ਜਿਹੜੀ ਇਹਨਾਂ ਨੇ ਸਾਨੂੰ ਦਿੱਤੀ ਹੈ ਇਸ ਟਾਈਮ। ਮੈਨੂੰ ਅੱਜ ਪ੍ਰਾਊਡ ਫੀਲ ਹੋ ਰਿਹਾ, ਇੱਕ ਬੇਟੀ ਦੀ ਮੰਮਾ ਬਣ ਰਹੀ ਹਾਂ ਮੈਂ। ਠੀਕ ਹੈ ਜੀ, ਤੁਹਾਨੂੰ ਜਿਵੇਂ ਪਤਾ ਹੀ ਹੈ, ਮੇਰਾ ਤਾਂ ਇੱਕ ਬੇਟਾ ਹੈ ਰੋਨਦੀਪ। ਰੋਨਦੀਪ, ਹੈਲੋ ਬੋਲੋ। ਇਹ ਜੀ ਆਰਡੀ ਟੀਵੀ ਚੈਨਲ ਵਾਲੇ ਕਮਲ ਹੰਸ ਜੀ ਦਾ ਬੇਟਾ ਹੈ ਰੋਨਵਦੀਪ ਸਿੰਘ।
ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ ਕਿ ਮੈਨੂੰ ਵੀ ਇੱਕ ਖੂਬਸੂਰਤ ਬੇਟੀ ਦੀ ਮੰਮਾ ਬਣਨ ਦਾ ਮੌਕਾ ਮਿਲ ਜੇ ਰੀਅਲ ਦੇ ਵਿੱਚ। ਠੀਕ ਹੈ ਜੀ, ਇਹ ਤਾਂ ਸਾਡੇ ਗੀਤ ਦੀ ਸ਼ੂਟਿੰਗ ਹੈ, ਸ਼ੂਟਿੰਗ। ਹਾਂਜੀ, ਇਹ ਸਾਡੀ ਏਕਮ ਜੀ ਨੇ, ਸਾਡੇ ਗੀਤਕਾਰ ਬਲਜੀਤ ਅੜੈਚਾ ਜੀ, ਤੇ ਉਹੀ ਉਹ ਖੂਬਸੂਰਤ ਬੱਚੀ ਸਾਡੀ ਅਮਨ ਨੇ ਪਕੜ ਰੱਖੀ ਹੈ, ਜਿਹਦੇ ਨਾਲ ਮੈਂ ਸੀਨ ਕਰਨਾ, ਔਰ ਮੈਂ ਇਸ ਵਿੱਚ ਖੂਬਸੂਰਤ ਬੇਟੀ ਦੀ ਮੰਮਾ ਹੈ।
ਇਹ ਤੁਹਾਡਾ WhatsApp ਭਰ ਦੇਣਾ।
ਉਸ ਦਿਨ ਮੰਮਾ ਬਣੀ ਸੀ ਵੱਡੀ ਬੇਟੀ ਦੀ, ਜਿਹੜੀ ਪੜ੍ਹ ਕੇ ਕੁਝ ਬਣ ਚੁੱਕੀ ਹੈ, ਉਹਨੇ ਸਾਡਾ ਨਾਮ ਰੋਸ਼ਨ ਕੀਤਾ, ਪਰ ਜਨਮ ਵਾਲਾ ਸੀਨ ਜਰ ਰਹਿ ਗਿਆ ਸੀ, ਸੋ ਅਸੀਂ ਅੱਜ ਕੰਪਲੀਟ ਕਰਨ ਜਾ ਰਹੇ ਹਾਂ ਤੁਹਾਡੀ ਕਿਰਪਾ ਦੇ ਨਾਲ। Thank you. ਕੁਝ ਬੋਲੋਗੇ ਬਲਜੀਤ
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਬੋਲੋ ਕੁਛ।
ਅੜੈਚਾ ਜੀ?
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ। ਇਹ ਅੱਜ ਆਪਣਾ ਧੀਆਂ ਦਾ ਗਾਣਾ ਪੂਰੇ ਆਪਣੇ ਬੀਜਾ ਹਸਪਤਾਲ ਦੇ ਵਿੱਚ ਹਸਪੀਟਲ ਦੇ ਵਿੱਚ ਹੋ ਰਿਹਾ। ਬੱਚੇ ਨੂੰ ਜਨਮ ਲਿਆ ਗੁੱਡੀ ਨੇ, ਤੇ ਇਹ ਗੁੱਡੀ ਜਨਮ ਜਦੋਂ ਲੈਂਦੀ ਆ ਤੇ ਉਸ ਟਾਈਮ ਉਹਦੇ ਪਿਓ ਨੇ ਰੋਲ ਕੀਤਾ, ਸਾਡੇ ਅਮ, ਆਪਣੇ ਬਲਜੀਤ ਨੇ ਖੁਦ ਕੀਤਾ ਜੀ, ਤੁਹਾਡੇ ਆਪਣੇ ਨਿਮਾਣਾ ਬਲਜੀਤ ਅੜੈਚਾ ਜੀ ਨੇ ਪਿਓ ਦਾ ਰੋਲ ਕੀਤਾ।
ਜੀ ਜੀ ਜੀ,
ਤੇ ਅਹ, ਤੁਹਾਡੇ ਅਮ, ਜਲਦੀ ਉਹ ਗਾਣਾ ਕਰਕੇ ਨਾ ਤੁਹਾਡੇ ਝੋਲੀ 'ਚ ਪਾਵਾਂਗੇ।
ਗੁੱਡ।
ਇਹ ਗਾਣੇ ਦਾ ਨਾਮ ਆ ਜੀ ਮਾਣ ਧੀਆਂ ਤੇ।
ਮਾਣ ਧੀਆਂ ਤੇ ਸਾਨੂੰ ਵੀ ਤੁਹਾਡੇ ਤੇ ਮਾਣ ਹੈ ਬਲਜੀਤ ਦੀ, ਕਿਉਂਕਿ ਤੁਸੀਂ ਇੱਕ ਤਾਂ ਗੀਤਕਾਰ ਬਹੁਤ ਅੱਛੇ ਹੋ, ਬਹੁਤ ਦੂਰ ਦੂਰ ਤੁਹਾਡੇ ਚਰਚੇ ਨੇ, ਲੋਕੀ ਤੁਹਾਨੂੰ ਮਿਲਣ ਨੂੰ ਤਰਸਦੇ ਆ, ਤੁਹਾਤੋਂ ਗੀਤ ਲੈਣ ਆਉਂਦੇ ਆ। ਦੂਸਰੀ ਬੜੀ ਗੱਲ, ਇਹ ਗੀਤ ਦੇ ਵਿੱਚ ਇੱਕ ਪਿਤਾ ਦਾ ਇੱਕ ਪਿਤਾ ਦਾ ਵੀ ਰੋਲ ਕਰ ਰਹੇ ਹੋ।
ਇਸ ਟਾਈਮ ਸਿੰਗਰ ਬਣਿਆ ਜੀ ਅਸੀਂ।
ਇਸ ਗਾਣਾ ਵੀ ਤੁਸੀਂ ਗਾਇਆ ਵੀ ਆ, ਲਿਖਿਆ ਵੀ ਆ। ਸਾਨੂੰ ਵੀ ਇਸ ਗੱਲ ਦਾ ਬਹੁਤ ਮਾਣ ਹੈ ਕਿ ਵੱਡਾ ਸੀਨ ਇਹ ਹੈ ਕਿ ਤੁਸੀਂ ਪਿਤਾ ਬਣੇ ਹੋ।
ਗਾਣੇ ਤਾਂ ਜੀ ਪੰਜਾਬ ਦੇ ਫੇਮਸ ਸਿੰਗਰਾਂ ਨੇ ਆਪਣੇ ਗਾਏ ਨੇ, ਕਿਉਂਕਿ ਇਹ ਖੁਦ ਆਪਾਂ ਖੁਦ ਲਿਖਿਆ ਤੇ ਖੁਦ ਗਾਣਾ ਮਾਣ ਧੀਆਂ ਤੇ।
ਜੀ ਜੀ ਜੀ, ਹਾਂਜੀ ਹਾਂਜੀ, ਮਾਣ ਧੀਆਂ ਤੇ ਬਹੁਤ ਹੀ ਵਧੀਆ ਪਿਆਰ ਆ, ਮਿੱਠਾ ਸੀਨ ਆ ਜੀ।
ਆਜੋ ਆਜੋ ਭਾਈ,
ਇੱਕ ਮਿੰਟ, ਇੱਕ ਮਿੰਟ।
ਪੂਰਾ ਕਰੀ
ਕਹਿੰਦੇ ਬਲਜੀਤ ਸਿੰਘ ਮੁਸਕ।
ਬਲਜੀਤ ਤਿੰਨ ਵਾਰ ਖਾ ਕੇ ਸਵੇਰ ਦਾ ਨਹਾਉਂਦਾ ਨਹੀਂ।
ਮੇਰਾ ਬੇਟਾ ਰੋਨਦੀਪ ਸਿੰਘ ਬਾਰ-ਬਾਰ ਕਹਿ ਰਿਹਾ ਸੀ, ਮੰਮਾ ਮੈਂ ਛੋਟਾ ਬੇਬੀ ਦੇਖਣਾ।
ਰਮਨ ਦੇਖਿਆ ਤੂੰ ਕਹਿੰਦੀ ਸੀ ਨਾ ਵੀ ਘਰੇ ਹੀ ਆ, ਕਹਿੰਦਾ ਮੈਂ ਕਿੱਥੇ ਸੀ?
ਰਮਨ, ਬੱਚਾ ਦਿਖਾਓ ਕਾਕੇ ਨੂੰ। ਦੀਦੀ ਆ, ਹੈ ਨਾ ਰਨੂ? ਕਿੰਨੀ ਪਿਆਰੀ ਦੀਦੀ ਹੈ ਨਾ। ਇੱਕ ਸਾਈਡ ਤੇ ਹੋ ਜਾਓ, ਉਧਰ ਹੋ ਜਾਓ, ਬਾਹਰ ਚ ਨਾ ਖੜੋ, ਉਧਰ ਹੋ ਜਾਓ, ਉਧਰ ਹੋ ਜਾਓ।
ਚਲੋ ਕਰਾਓ ਯਾਰ, ਖੜੀਆਂ ਨੇ ਲੇਡੀਜ਼ ਜਾਓ ਇੱਕ ਮਿੰਟ।
ਹਾਂ ਭਾਜੀ,
ਆਓ ਆ ਗਏ, ਮਾਰੋ ਭਾਜੀ ਨੂੰ, ਡਾਇਰੈਕਟਰ ਸਾਹਿਬ ਨੂੰ ਫੋਨ।
ਰਣਵੀਰ ਭਾਜੀ ਆ ਜਾਓ ਜਲਦੀ, ਆਓ ਯਾਰ।
ਮੇਰੇ ਬੇਟੇ ਨੂੰ ਬਹੁਤ ਸ਼ੌਕ ਸੀਗਾ ਦੀਦੀ ਦਾ, ਤੇ ਆ ਦੇਖੋ ਬਹੁਤ ਹੀ ਪਿਆਰਾ ਸੀਨ ਹੈ, ਦੀਦੀ ਨਾਲ ਪਿਆਰ ਕਰਦਾ ਹੋਇਆ। ਰਮਨ ਥੋੜਾ ਪਕੜ ਚ ਥੋੜਾ,
ਆਜੋ ਆਜੋ, ਕਿੱਥੇ ਆ ਗਏ?
ਆਜੋ ਜੀ, ਆਜੋ।
ਠੀਕ ਹੈ ਜੀ, ਗੁੱਡ।
ਬੱਗਾ ਕਿੱਥੇ? ਆ ਜਾਓ ਨਾ ਜੀ
ਪਹਿਲਾਂ ਉਹਨਾਂ ਦੇ ਗਾਊਨ ਪਾ ਕੇ ਲੈ ਕੇ ਆਓ ਨਾ। ਤੁਸੀਂ ਜਾਓ ਮੈਡਮ, ਛੱਡ ਦਿਓ।
ਬੱਗਾ ਭਾਜੀ।
ਨੈਚੁਰਲ ਜਿੱਦਾਂ ਤੁਹਾਡਾ ਡੇਲੀ ਦਾ ਕੰਮ ਹੈ, ਮੈਂ ਤੁਹਾਨੂੰ ਇਹ ਪੇਸ਼ੈਂਟ ਨਾਲ ਲੈ ਕੇ ਆਉਣਾ, ਡੇਲੀ ਆਉਣਾ।
ਬਾ ਤੂੰ ਬਣਾਉਣਾ ਫਰੀ ਦਾ ਨਾ ਕੰਮ ਕਰਨ ਦੇ ਉਹਨਾਂ ਨੂੰ।
ਤੁਸੀਂ ਜਿੱਦਾਂ ਪੇਸ਼ੈਂਟ ਨੂੰ ਲੈ ਕੇ ਆਉਣਾ, ਠੀਕ ਆ, ਆਫਟਰ ਡਿਲੀਵਰੀ ਬੱਚਾ ਤੁਸੀਂ ਬੱਚ-
ਬੌਨ ਵਗੈਰਾ ਜਿਹੜਾ ਪਾਉਣਾ ਵਾ ਆਪਾਂ, ਬੌਨ ਪਾਉਣਾ ਹੈ।
ਓਏ ਮੁੜਾ ਜਾ,
ਹਾਂ, ਉਹ ਗਾਊਨ ਮੰਗਵਾ ਦਿਓ ਨੈਚੁਰਲ ਜਿਹੜੀ ਉਹ ਚੀਜ਼ ਆ, ਉਹ ਗਾਊਨ ਲਿਆ ਦਿਓ ਰਾਜੇ।
ਉਹ ਦਿਖਾ ਦੇ ਕੱਪੜੇ ਵੀ ਪਾ ਕੇ ਮਾੜੇ ਭੱਜ ਗਏ ਨੇ ਪਹਿਲਾਂ।
ਉਹ ਹਾਂਜੀ, ਬੇਬੀ ਹੋਣ ਤੋਂ ਪਹਿਲਾਂ ਜਿਹੜੇ ਕਿਰਿਆ
ਗਗਨ ਭਾਜੀ,
ਤੁਸੀਂ ਲੈ ਲਿਓ ਜਿਹੜਾ ਮਰਜ਼ੀ ਲੈ ਲਿਓ।
ਕਰੀ ਜਾਂਦੀ ਆ, ਉਹ ਕਿਰਿਆ ਲਈ ਤਿਆਰੀ ਹੋ ਰਹੀ ਹੈ ਜੀ।
ਗਗਨ ਭਾਜੀ, ਆਹ ਦਿਖਾ ਦੋ ਬੜਾ ਕੱਪੜਾ।
ਇਹ ਪਾਈ ਸਟਾਫ ਨੇ, ਇਹ
ਉਹ ਨਹੀਂ ਯਾਰ,
ਉਹ ਕੌਣ ਪਾ ਕੇ ਕਵਰ ਹੋ ਜਾਣਾ ਯਾਰ।
ਸਟਾਫ ਨੇ ਮੈਨੂੰ ਲੈ ਕੇ ਆਉਣਾ ਵਾ ਡਿਲੀਵਰੀ ਟਾਈਮ।
ਕਵਰ ਹੋ ਜਾਣਾ ਸਾਰਾ।
ਉਹ ਇਹਨਾਂ ਸਾਰਿਆਂ ਨੇ, ਆਹ ਕੁੜੀਆਂ ਸਾਰਿਆਂ ਨੇ ਮੂੰਹ ਬੰਨ।
ਉਹ ਯਾਰ ਬੰਨਣ ਦੇ ਕੋਈ ਨਹੀਂ, ਫਿਰ ਕੀ ਹੋ ਗਿਆ?
ਉਹ ਪਤਾ ਕੀ ਆ, ਨਿਊ ਬੇਬੀ ਬੌਰਨ ਦੇ ਲਈ ਉਹ ਅ, ਬੱਗੇ ਉਹ ਆਫਟਰ ਡਿਲੀਵਰੀ ਲੈ ਕੇ ਆਉਣਗੇ।
ਨਹੀਂ। ਕਰੋ।
ਠੀਕ ਆ, ਨਾਲ ਹੀ ਵਿੱਚ ਕੁੜੀ ਉਹ ਗਾਉਣ।
ਜਵਾਕ ਵਾਲੇ ਵਾਲੇ ਸਾਰਾ ਕੁਝ ਤਾਰ ਦਿੰਦੇ।
ਹੋਰ ਵਾਲੀਆਂ ਵੀ ਲਾਓ।
ਪਿੱਛੇ ਚੱਕਣੀਆਂ ਵਾ ਹੁੰਦੀਆਂ।
ਪਿੱਛੇ ਤੋਂ ਤੁਹਾਨੂੰ ਜ਼ਿਆਦਾ ਕੰਮ ਦਾ ਪ੍ਰੋਫੈਸ਼ਨਲ ਹੋ ਤੁਸੀਂ।
ਡਿਲੀਵਰੀ ਦੇ ਟਾਈਮ ਸਾਰਾ ਡਾਕਟਰ ਸਟਾਫ।
ਥੋੜੇ ਟਾਈਮ ਲਈ ਫਿਰ ਲਹਾ ਦੋਗੇ ਨਾ ਫੋਨ ਤਾਂ।
ਇਹ ਤਾਂ ਅੰਦਰ ਜਿਹਨੂੰ ਜਦੋਂ ਪਾ ਦੇਣਾ ਨਾ, ਉਹਨਾਂ ਨੇ ਲਾ ਦੇਣਾ। ਉਹ ਇਹ ਇਹ ਤੋਂ ਆਪਾਂ ਜੇ ਉੱਥੇ ਜਾ ਕੇ ਉੱਥੋਂ ਆਊਟ ਕਰ ਦੇਣਾ।
ਅਮਨ, ਚੁੰਨੀ ਤੁਸੀਂ ਫੜਿਓ, ਬੇਟੇ ਨੇ ਰੋਲ ਦੇਣੀ ਹੋਈ। ਹਾਂ, ਪਿੱਛੇ। ਹਾਂਜੀ, ਨਹੀਂ ਨਹੀਂ, ਇੰਨਾ ਚੱਲੀ ਜਾਂਦਾ। ਜਦੋਂ ਆਪਰੇਸ਼ਨ ਥੀਏਟਰ ਤੋਂ ਬਾਹਰ ਕੱਢਦੇ ਆ ਤਾਂ ਪਾ ਲੈਂਦੇ ਆ। ਮੈਂ ਪਾ ਲਿਆ ਸੀਗਾ।
ਰਾਜੇ ਆ ਜਾਓ।
ਚੰਡੀਗੜ੍ਹ ਹੋਇਆ ਸੀ।
ਦੋ ਜਣੇ ਅਹ, ਇਹਨਾਂ ਨੂੰ ਤੁਸੀਂ ਕਵਰ ਕਰਕੇ ਲੈ ਕੇ ਆਉਣਾ, ਠੀਕ ਆ? ਅਹ, ਇੱਕ ਜਣਾ ਬੇਬੀ ਫੜ ਕੇ ਲੈ ਕੇ ਆਊਗਾ, ਠੀਕ ਆ?
ਹੈਲੋ।
ਉਧਰ ਹੀ ਲੈ ਜਾਂਦੇ, ਉਹ ਰੂਮ 'ਚ।
ਉਧਰੋਂ ਚਾਨਣੇ ਚ ਆ ਜਾਓ, ਇਧਰੋਂ ਐਂਟਰ
ਹਾਂਜੀ ਹਾਂਜੀ, ਇਸ ਸੀਨ ਦੇ ਵਿੱਚ ਏਅਰਿੰਗ ਵਗੈਰਾ ਨਹੀਂ ਪਾਏ ਜਾਂਦੇ, ਤਾਂ ਮੈਂ ਹੁਣ ਲਾਹਣ ਲੱਗੀ ਹਾਂ, ਲਾ ਦਿਓ ਜੀ। ਸੀਨ ਚੱਕੋ ਬੱਚਾ।
ਚੱਕੀ ਰਹੀ ਆ।
ਪਿੱਛੇ ਜੀ, ਕਿਉਂਕਿ ਸੱਸੀ ਨਹੀਂ, ਮੈਂ ਉਹ ਚ ਪਵਾ ਦਿੰਦੀ ਹਾਂ। ਅਹ ਅਮਨ ਨੂੰ ਫੜਾ ਦਿਓ ਈਅਰਿੰਗ। ਚਲ ਤੁਸੀਂ ਜੇਬ ਚ ਪਾ ਲਓ।
Okay, ready.
ਇੱਕ ਮਿੰਟ ਜੀ, ਕਹਿ ਦੋ ਉਹਨਾਂ ਨੂੰ ਕਿ ਇੱਕ ਮਿੰਟ ਬਾਅਦ ਚ।
ਹੈਲੋ।
ਹਾਂ, ਵੀ ਜਿੱਦਾਂ ਪੇਨ ਜੀ ਨਹੀਂ ਹੈਗੀ।
ਹੈਲੋ।
ਹਾਂਜੀ, ਪੁੱਛਿਓ ਤਾਂ ਬੁੱਗੇ ਉਹਨਾਂ ਨੂੰ। ਹਾਂਜੀ।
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 ਮੇਰੇ ਇੰਸ਼ੋਰੈਂਸ ਦੇ ਵਿੱਚ ਦਿੱਕਤ ਇਹ ਆ ਰਹੀ।
ਹਾਂ, ਕੈਮਰਾ ਆ ਜਾਊਗਾ। ਸੀਨ ਉੱਥੋਂ ਚੱਕਣਾ ਵਾ ਏਕਮ ਅੱਜ ਤਾਂ ਹੀ ਤੇ ਗਏ ਨਹੀਂ ਆ, ਤੁਸੀਂ ਨਾ ਚੱਕਣਾ।
ਦੇ ਵਿੱਚ ਤਾਂ ਉਹਨਾਂ ਨੇ ਤੁਸੀਂ ਇੰਡੋਰਸਮੈਂਟ ਕਰਵਾ ਦਿਓ।
ਮੈਂ ਮਗਰ ਹੀ ਲੈ ਕੇ ਜਾਣਾ ਹੈ ਬਾਅਦ ਵਿੱਚ।
ਪਿੱਛੇ ਦਾ
ਬਾਅਦ ਵਿੱਚ ਨਾਲ ਹੀ ਬਾਅਦ ਵਿੱਚ ਲੈ ਕੇ ਜਾਣਾ।
ਆਓ ਆਓ ਆਓ।
ਆ ਗਿਆ, ਆ ਗਿਆ।
ਆਇਓ ਆਇਓ। ਇਹ ਇੱਥੇ ਰਹੋ ਮਾੜਾ, ਇੱਕ ਮਿੰਟ
ਉਹਦੀ ਤੂੰ ਪਰੇ ਹਟ ਜਾ।
ਕਿੰਨਾ
ਫੋਕਸ ਕਰ ਰਹਾ।
ਭਾਜੀ, ਉਹ ਤਾਂ ਕਢਾਇਆ ਹੋਇਆ, ਸਾਰਾ ਕੁਝ ਹੋਇਆ ਹੋਇਆ, ਉਹਨੇ ਸਪੈਸ਼ਲ ਦੇ ਆਰ ਤੇ ਜਾਣੀ ਆ।
ਰੋਮਨ, ਤੁਸੀਂ ਬਿਲਕੁਲ ਬੈਕ ਤੇ ਚਲੇ ਜਾਓ, ਬੈਕ ਤੇ ਚਲੇ ਜਾਓ।
ਉਹ ਤੋਂ ਪਹਿਲਾਂ ਉਹਨਾਂ ਨੇ ਉਹਨੂੰ ਐਲੀਗੇਸ਼ਨ ਅੰਦਰ ਲੱਗਿਆ ਹੋਇਆ, ਕਿਉਂਕਿ ਇੰਸ਼ੋਰੈਂਸ ਜਿਹੜੀ ਇੰਸ਼ੋਰੈਂਸ ਦੂਸਰੇ ਲੋਕ ਦੂਸਰੇ ਥਾਂ ਤੇ ਆ।
ਇੱਕ ਮਿੰਟ। ਹੁਣ ਦੋ ਕਦਮ ਪਿੱਛੇ ਤੋਂ ਆ ਜਾਓ, ਬੈਕ ਚਲੇ ਜਾਓ।
ਓਕੇ।
ਆ ਜਾਓ। ਕੱਟ, ਇੱਕ ਸ਼ਾਟ ਔਰ ਦੁਬਾਰਾ ਤੋਂ ਦੇਖੋ ਮਾੜਾ। ਇੱਕ ਮਿੰਟ। ਆ ਜਾਓ, ਆ ਜਾਓ, ਹੋਰ ਅੱਗੇ ਆਓ, ਹੋਰ ਅੱਗੇ ਆਓ, ਇਹ ਹੋਰ ਅੱਗੇ ਆਓ, ਹੋਰ। ਇਹ ਇੱਥੇ ਆਪਾਂ ਉਹ ਉਹ ਇੱਥੋਂ ਬੈਠੇ ਸੀ ਨਾ, ਕਿੱਥੇ ਬਿਠਾਇਆ ਕਿੱਥੇ ਸੀ ਇਹਨਾਂ ਨੂੰ?
ਹਾਂਜੀ, ਇੱਥੇ ਇੱਥੇ ਬਿਠਾਇਆ ਹੀ ਨਹੀਂ ਸੀਗਾ ਹਜੇ।
ਓਕੇ, ਇੱਕ ਮਿੰਟ।
ਦੁਆਰ ਤੋਂ ਬਾਹਰ ਜਾਓ, ਫਿਰ ਐਂਟਰੀ ਉਹਦੀ ਸੇਮ। ਬਿਠਾਓ ਇਹਨਾਂ ਨੂੰ। ਕਰ ਉਧਰਲੀ ਸਾਈਡ ਪਾਓ, ਕਿਉਂਕਿ ਇਹ- ਇਹਦੇ ਜਿਹੜੀ ਲਾਈਟ ਦੀ ਫੇਸ। ਪਿੱਛੋਂ ਭਾਜੀ, ਪਿੱਛੇ ਹੋ ਜਾਓ, ਬਿਠਾਓ।
ਥੋੜਾ ਜਿਹਾ ਨੀਚੇ।
Okay, good shot. Okay, ਇੱਕ ਸ਼ਾਟ ਆਪਾਂ ਹੋਰ ਕਰਾਂਗੇ। ਲੈ ਆਓ ਦੁਬਾਰੇ। ਇੱਕ ਮਿੰਟ ਬੈਠੋ, ਉੱਠੋ।
ਬੱਗੇ ਦਾ ਕੰਮ ਕਰਦੇ ਹੋਏ।
ਮੈਂ ਆਇਓ, ਕਿੱਥੇ ਸੀਗੇ, ਕਿੱਥੇ ਬਿਠਾਇਓ ਸੀ, ਬਿਠਾਇਓ।
ਬਿਠਾਓ।
ਕਿੱਥੇ ਖੜੇ ਸੀਗੇ ਤੁਸੀਂ? ਕਿਹੜੇ ਕਿਹੜੇ, ਕਿੱਧਰ ਕਿੱਧਰ ਦੀ? ਇੱਧਰ ਹੀ। ਓਕੇ, ਰੋਲ ਕੈਮਰਾ, ਚਲੋ ਬਿਠਾਓ। ਓਕੇ, ਗੁੱਡ, ਓਕੇ, ਹੋ ਗਿਆ ਜੀ ਸ਼ਾਟ। ਹਾਂ ਭਾਜੀ, ਆਓ। ਹਾਂ, ਤੂੰ ਇੱਥੋਂ ਉਧਰਲੀ ਸਾਈਡ ਜਾ ਪੁੱਤ, ਤੂੰ ਉਧਰਲੀ ਸਾਈਡ ਜਾ।
ਮੈਂ ਇੱਥੋਂ ਉੱਠਣਾ, ਉੱਠ ਕੇ ਜਾ ਕੇ ਨਾ ਇੱਥੇ ਐ ਬਹਿ ਜਾਣਾ। ਫਿਰ ਤੈਂ ਉੱਠ ਕੇ ਆ ਕੁੜੀਆਂ ਜਿੰਨੀਆਂ ਖੜੀਆਂ ਸਾਰਿਆਂ ਨੂੰ ਲੱਡੂ ਵੰਡਣੇ ਆ।
ਰੌਨਕ ਬਣਾਈ ਚੱਲ ਸੀਨ।
ਲੱਡੂ ਇੱਥੇ ਹੀ ਰੱਖ ਲਏਗਾ, ਇੱਥੇ ਬਾਹਰ
ਬਣਦਾ ਤਾਂ ਹੈਗਾ ਫਿਰ ਬਾਰ ਬਾਰ।
ਆ ਇੱਥੇ ਰੱਖ ਲਾ, ਠੀਕ ਆ?
ਹਾਂ, ਇਹ ਪਹਿਲੇ
ਆ ਐਂਗਲ ਆ ਤੇਰਾ,
ਬਸ ਬਸ ਬਹੁਤ।
ਉਹ ਸਰਾਣਾ ਦੇ। ਉਹ ਨਹੀਂ, ਸਰਾਣਾ ਜ਼ਰੂਰੀ ਹੈ,
ਆ ਲੱਗ ਜਾਣਾ ਪੁੱਤ, ਇੱਥੇ ਬਹਿ ਕੇ
ਚਾਹੀਦਾ ਸਰਾਣਾ
ਫਿਰ ਵੀ
ਤਾਂ ਤੈਨੂੰ ਲੱਗ ਜਾਣਾ।
ਚਾਹੀਦਾ।
ਸਰਾਣਾ।
ਬਸ ਆ ਲੱਗ
ਰੱਖ ਦੋ ਫਿਰ ਵੀ ਰੱਖ ਦੋ।
ਠੀਕ ਆ, ਉੱਧਰ ਰੱਖ ਲਾ।
ਚਲੋ ਲਾਓ ਜੀ, ਸ਼ਾਟ ਲਾਓ ਯਾਰ।
ਆ ਜਾਓ
ਚਲੋ ਚਲੋ, ਸ਼ਾਟ ਲਾਓ।
ਚਲੋ ਹੋ ਸਾਈਡ ਤੇ।
ਆਓ, ਕੌਣ ਆ ਆ ਰਿਹਾ ਬੇਬੀ ਨੂੰ ਲੈ ਕੇ?
ਪਹਿਲਾਂ ਕਿਹਨੂੰ ਫੜਾਉਣੀ ਹੈ ਮੈਨੂੰ ਦੱਸ ਕਿਵੇਂ ਮੈਂ
ਮੈਂ ਇੱਥੇ ਆਓ, ਇੱਥੇ ਇੱਕ ਮਿੰਟ ਇੱਥੇ ਖੜੇ ਹੋ, ਇੱਥੇ ਆਓ, ਮੈਂ ਤੁਹਾਨੂੰ ਫੋਕਸ ਕਰ ਲਓ।
ਰਾਜੇ, ਸਮਝ ਗਏ? ਸਮਝ ਗਏ ਤੁਸੀਂ?
ਮੈਂ ਇੱਥੇ ਇੱਥੇ ਕਰੋ ਥੋੜਾ ਜਿਹਾ, ਇੱਥੇ ਹੋ ਜਾਓ।
ਡੱਬਾ ਟਰਾਲੀ ਤੇ ਰੱਖ ਦੋ।
ਹਾਂ, ਟਰੋਲੀ ਤਾਂ ਬੰਦਾ ਹੀ
ਟਰਾਲੀ ਤੇ ਰੱਖ ਦੋ ਬਾਹਰ।
ਕੋਈ ਨਹੀਂ, ਆਪ ਤੁਸੀਂ ਸਾਈਡ ਤੇ ਹੋ ਜਾਓ, ਕੋਈ ਗੱਲ।
ਮੈਂ ਤਾਂ ਨਹੀਂ ਆਂਦੀ ਵਿੱਚ।
ਤੂੰ ਨਾ ਚੱਲ ਰਾਜੀ, ਚੱਲ।
ਦੋ ਜਣੇ ਆਉਂਦੇ ਨੇ।
ਉਹ
ਓਕੇ,
ਬਲਜੀਤ, ਜਦੋਂ ਤੈਂ ਬੈਠਣਾ ਮੈਨੂੰ ਪੁੱਛ ਲਈ।
ਉਹ ਉਹਨੂੰ ਹੋਰ ਬੁਲਾ ਲਾ, ਉਹ ਕੱਲੀ ਆਏਗੀ ਤੂੰ, ਉਹਨੂੰ ਬੁਲਾ ਲਾ ਰਾਜੇ।
ਜਾਓ, ਵਾਪਸ ਆ ਜਾਓ। ਆ ਜਾਓ ਦੋ ਜਣੇ ਬਸ ਨਾਲ।
ਕਿੱਥੇ ਵਾਲੀ ਨਰਸ ਮੇਰੇ ਕੋਲ?
ਰੋਲ, ਤੁਸੀਂ ਥੋੜਾ ਹਟਾਇਓ, ਪਿੱਛੇ ਹੋ, ਪਿੱਛੇ ਹੋ ਜਾਓ।
ਪਿੱਛੇ ਹੋ ਕੇ ਬਣਾ ਲਾ ਪੁੱਤ, ਇੱਧਰ ਨੂੰ ਸਾਈਡ ਤੇ ਹੋ ਜਾ।
ਰੋਲ, ਦੋ ਜਣੀ ਆ ਜਾਓ।
ਥੋੜਾ ਆਇਓ।
ਰੋਲ, ਐਕਸ਼ਨ।
ਆਇਓ, Camera action. ਇਹ ਇਹ ਓਕੇ, ਦੁਬਾਰੇ ਫੜੋ, ਇੱਥੇ ਹੀ ਰੱਖਿਓ। ਇੱਕ ਮਿੰਟ, ਇੱਥੇ ਰੱਖਿਓ, ਉੱਥੇ ਰੱਖਿਓ, ਉੱਥੇ ਹੀ।
ਮੂੰਹ ਦਿਖਾ ਲਓ ਬੱਚੇ ਦਾ।
ਮੂੰਹ ਕੋਈ ਨਹੀਂ, ਦਿਖਾ ਦਾਂਗੇ ਬਾਅਦ ਚ। ਲੈ ਜਾਓ ਵਾਪਸ। ਆਹ, ਇੱਥੇ ਆ ਕੇ ਬੇਬੀ ਫੜਾਇਓ ਤੇ ਇੱਦੀ ਪਿੱਛੇ ਹੋ ਜਾਓ। ਰੋਲ ਕੈਮਰਾ ਐਕਸ਼ਨ, ਫੜਾਇਓ ਬੇਬੀ।
ਹੋ ਗਿਆ।
ਲਾਊਡ ਕਰ ਦੇ ਦਾ ਸ਼ਾਟ।
ਇਹ ਇਕੱਠਿਆਂ ਦਾ ਕਰਨ ਦਾ ਕਰ ਸ਼ਾਰਟ ਇੰਨਾ ਕੁ ਲੈ ਲੈਣਾ ਇਹਨਾਂ ਦਾ, ਇਕੱਠਿਆਂ ਦਾ ਲਈ।
ਓਕੇ।
ਆ ਐਂਗਲ ਬਹਿ ਕੇ ਫਿਰ ਇਹਨੂੰ ਐ ਕਰਨਾ ਨਾ।
ਠੀਕ ਹੈ।
ਫਿਰ ਇਹਨੂੰ ਵੀ ਐ ਕਰਨਾ।
ਠੀਕ ਹੈ।
ਠੀਕ ਹੈ, ਆਪਣਾਪਨ।
ਠੀਕ ਹੈ
ਠੀਕ ਹੈ, ਦਿਖਾ ਕੇ, ਠੀਕ ਹੈ, ਫਿਰ ਉਹਨੂੰ ਪੁਚਕਾਰਨਾ ਹੈ।
ਬਲਜੀਤ ਨੇ ਕਿੱਥੇ ਆਉਣਾ ਵਾ?
ਇੱਥੇ ਆਓ, ਬੈਠੋ।
ਇੱਥੇ ਬੈਠੋ।
ਆ ਜਗ੍ਹਾ ਤੇ। ਠੀਕ ਹੈ।
ਮਾੜਾ ਬੇਟਾ ਪਿੱਛੇ ਨੂੰ ਹੋ ਜਾ। ਆਹ ਰਾਜਨ, ਪਿੱਛੇ ਕੈਮਰੇ ਦੇ ਨਾਲ ਪਿੱਛੇ ਹੋ ਜਾ ਰਾਜਨ।
ਚਲੋ।
ਹੈਲੋ ਮਾ ਬਣਾ ਲੈਣਾ।
ਓਕੇ।
ਹਾਂਜੀ।
ਨੇਚਰ ਤੇਰੇ ਫੇਸ ਤੇ ਬਨਾਵਟੀ ਚੀਜ਼ ਨਹੀਂ ਹੋਣੀ ਚਾਹੀਦੀ,
ਹੱਸਣਾ।
ਗਲੋ ਆਣੀ ਚਾਹੀਦੀ ਹੈ,
ਨੈਚੁਰਲ ਚੀਜ਼ ਹੋਣੀ ਚਾਹੀਦੀ ਆ।
ਠੀਕ ਹੈ।
ਖੁਸ਼ੀ ਹੋਣੀ ਚਾਹੀਦੀ ਹੈ।
ਖੁਸ਼ੀ ਨਹੀਂ, ਐ ਨਹੀਂ ਹੈਰਾਨੀਜਨਕ ਨਹੀਂ ਹੋਣਾ ਚਾਹੀਦਾ ਵੀ ਆਹ ਅਚੰਭਾ ਕੀ ਹੋ ਗਿਆ।
ਹੈਰਾਨੀ ਨਹੀਂ ਹਨ। ਹਾਂ, ਠੀਕ ਹੈ, ਇਹ ਨਹੀਂ ਠੀਕ ਆ।
ਠੀਕ ਹੈ।
ਹਾਂ, ਠੀਕ ਹੈ ਜੀ।
ਆ ਚੰਬਾ ਕੀ ਹੋ ਗਿਆ।
ਇਹ ਉਹ ਚੀਜ਼ ਹੋਣੀ ਚਾਹੀਦੀ ਹੈ ਜਿਵੇਂ ਆਪਣਾਪਨ ਹੁੰਦਾ।
ਠੀਕ ਹੈ।
ਠੀਕ ਹੈ, ਆਇਆ, ਬੈਠਿਆ, ਠੀਕ ਹੈ, ਬੱਚੇ ਨੂੰ ਪੁਚਕਾਰਿਆ, ਠੀਕ ਹੈ।
ਬਸ ਠੀਕ ਆ। ਓਕੇ ਕਰ, ਆਪਾਂ ਸ਼ੈਂਕ ਕੱਢਣੇ ਆ, ਜਲਦੀ ਕਰ ਯਾਰ।
ਇੱਧਰ ਸੁਣ ਲੈ ਪਹਿਲਾਂ, ਮੈਂ ਤੇਰੀ ਵੀ ਗੱਲ ਸਮਝਾ ਰਿਹਾ ਭਰਾਵਾ।
ਹਾਂ, ਸਮਝ ਗਿਆ। ਹਾਂਜੀ ਹਾਂਜੀ, ਸਮਝੋ।
ਆਇਆ, ਇੱਥੇ ਬੈਠਿਆ, ਬੱਚੇ ਨੂੰ ਪੁਚਕਾਰਿਆ, ਠੀਕ ਆ, ਇਹਨਾਂ ਨੂੰ ਹੱਗ ਕੀਤਾ।
ਠੀਕ ਹੈ।
ਕਰਨ ਤੋਂ ਬਾਅਦ ਇੱਕ ਹਲਕਾ ਜਿਹਾ ਇਹਨੂੰ ਆ ਕੀਤਾ, ਠੀਕ ਆ।
ਵਿਸ਼ ਕਰੋ। ਠੀਕ ਹੈ।
ਫਿਰ ਉਸ ਤੋਂ ਬਾਅਦ ਡੱਬਾ ਚੱਕਿਆ, ਫਿਰ ਤੂੰ ਕੁੜੀਆਂ ਨੂੰ ਆਵਾਜ਼ ਮਾਰਨੀ ਆ ਸਾਰਿਆਂ ਨੂੰ, ਕੱਲਿਆਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣੀ ਆ, ਠੀਕ ਆ।
ਠੀਕ ਹੈ। ਉਹਨਾਂ ਨੂੰ ਜਦੀ ਆ ਜਾਣਗੇ, ਉਹਨਾਂ ਨੂੰ ਸਮਝਾ ਕੇ ਜਦੋਂ ਹਾਕ ਮਾਰੂਗਾ ਸਾਰੇ ਆ ਜਾਣਗੇ।
ਉਹ ਸਮਝਾ ਲਾਂਗੇ, ਪਹਿਲਾਂ ਸ਼ਾਟ ਕੱਢ ਲਓ, ਆਹ ਕੱਢ ਲਓ।
ਪਹਿਲਾਂ ਐਡਾ ਸ਼ਾਟ ਕੱਢ ਤੂੰ ਆਪਣਾ।
ਰੋਲ ਕੈਮਰਾ, ਚਲੋ ਜੀ।
ਹਾਂਜੀ।
ਵੀਰੇ, ਕੈਮਰੇ 'ਚ ਭਗਵੰਤ ਮਾਨ ਹੀ ਲੱਗਦਾ।
ਸਹੀ ਗੱਲ ਆ, ਭਗਵੰਤ ਮਾਨ ਲੱਗਦਾ ਤੇਰੀ।
ਹਾਂ।
ਹਾਂ।
ਕੱਟ।
ਚਲੋ ਇੱਕ
ਤੁਸੀਂ ਉਹਦਾ ਬੰਦ ਕਰੋ, ਸਾਨੂੰ ਕਾਪੀਰਾਈਟ ਆ ਜਾਣਾ। ਉਹਦਾ ਗਾਣਾ ਬੰਦ ਕਰੋ, ਨਹੀਂ ਬੱਚਾ ਬਾਹਰ ਭੇਜੋ, ਸਾਨੂੰ ਕਾਪੀਰਾਈਟ।
ਇੱਥੇ ਰੱਖੋ ਹੱਥ, ਹੱਥ ਇੱਥੇ ਰੱਖ ਲਓ। ਰੋਲ।
ਕੈਮਰਾ ਐਕਸ਼ਨ। ਬਾ ਬੱਚੇ ਨਾਲ ਲਾਡ ਕਰੋ ਤੁਸੀਂ।
ਡਨ।
ਹਾਂ, ਇੱਕ ਫੇਸ ਖੜ ਜਾਏ। ਰੋਲ ਕੈਮਰਾ ਐਕਸ਼ਨ, ਚਲੋ ਲਾਡ ਕਰ, ਇੱਕ ਦੂਜੇ ਵੱਲ ਦੇਖੋ, ਖੁਸ਼ ਹੋ। ਓਕੇ।
ਪੇਸ਼ੈਂਟ ਦੇਖਦੇ ਨਹੀਂ ਯਾਰ, ਦੋ ਬਹੁਤ ਨੇ।
ਛੇਤੀ ਕਰ।
ਹਾਂ, ਦੋ ਬਹੁਤ।
ਦੋ ਬਹੁਤ ਨੇ।
ਆਜੋ ਆਜੋ।
ਆਜੋ ਆਜੋ, ਕੋਈ ਨਹੀਂ।
ਨੈਚੁਰਲ ਆਪਾਂ ਤਾਂ ਲੱਡੂ ਵੰਡਦੇ ਦਿਖਾਉਣੇ ਬਸ।
ਵੰਡਣੇ ਖਾਣੇ ਨਹੀਂ।
ਕੁਛ ਨਹੀਂ ਕਹਿਣਾ ਤੁਸੀਂ, ਕੰਗ੍ਰੈਚੁਲੇਸ਼ਨ ਕਹਿਣਾ ਬਸ।
ਭਾਈ ਤੁਸੀਂ ਪਿੱਛੇ ਹੋ ਜਾਓ, ਵੀਰ ਜੀ ਪਿੱਛੇ ਹੋ ਜਾਓ। ਆ ਜਾਓ ਜੀ।
ਜਾਓ।
Congratulations. Congratulations. Thank you.
Thank you, thank you. ਆ ਲਓ ਜੀ, ਲਓ।
Thank you.
Okay, thank you.
ਉਹਨਾਂ ਦਾ ਵੀ ਕਰਾ ਦੇ ਮੂੰਹ।
ਇੱਕ ਮਿੰਟ।
ਲੱਡੂ ਲੱਡੂ ਖਾਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਬਰ। ਰੋਲ ਕੈਮਰਾ, ਚੱਲ ਬਸ ਬਸ, ਓਕੇ ਜੀ।
ਪਹਿਲਾਂ ਉਹ ਛੋਟੇ ਬੱਚਿਆਂ ਦਾ ਕਰਾ।
ਸ਼ੁਕਰੀਆ। ਆ ਲਓ ਜੀ ਤੁਹਾਡਾ ਬੱਚਾ। ਮੈਂ ਮੈਡਮ ਨੂੰ ਬੜੀ ਜ਼ਿੰਮੇਵਾਰੀ ਨਾਲ ਇਹਨਾਂ ਦਾ ਬੜੀ ਕੇਅਰ ਦੇ ਨਾਲ ਬੱਚਾ ਸੰਭਾਲ
ਹਾਂਜੀ ਹਾਂਜੀ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਅੱਜ ਇਹ ਸਾਡੀ ਧੀ ਅਹ, ਜਨਮ ਲਿਆ ਹਸਪੀਟਲ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਕਮਲ ਹੰਸ ਤੇ
ਇਹਨਾਂ ਨੇ-
ਮੈਂ ਵੀ ਵਧਾਈਆਂ ਦਿੰਦਾ।
ਮਾਂ ਦਾ ਮਾਂ ਦਾ ਇਹਨਾਂ ਨੇ ਰੋਲ ਕੀਤਾ। ਮੈਂ ਤੁਹਾਡਾ ਆਪਣਾ ਬਲਜੀਤ ਅੜੈਚਾ ਪਿਤਾ ਦਾ ਰੋਲ ਕੀਤਾ ਕਿ ਗਾਣਾ ਮਾਣ ਧੀਆਂ ਤੇ। ਸਾਨੂੰ ਬੜੀ ਖੁਸ਼ੀ ਹੋਈ ਆ, ਸਾਡੇ ਘਰੇ ਧੀ ਜੰਮੀ ਆ। ਸਾਰੇ ਪਿੰਡ ਦੇ ਵਿੱਚ ਅੱਜ ਲੱਡੂ ਵੰਡਾਂਗੇ ਜੀ, ਸਾਰੇ ਪਿੰਡ ਨੂੰ ਢੋਲ ਢੋਲ ਵਜਾਵਾਂਗੇ ਨਾਲ ਲੈ ਕੇ। ਓਕੇ ਜੀ।
ਹਾਂਜੀ, ਫਿਰ ਤੋਂ ਸਾਰੀ ਟੀਮ ਦਾ, ਹਸਪੀਟਲ ਵਾਲਿਆਂ ਦਾ ਵੀ ਤੇ ਇਹਨਾਂ ਦੀ ਜਿਨ੍ਹਾਂ ਨੇ ਆਪਣੀ ਬੇਟੀ ਦਿੱਤੀ ਹੈ ਮਦਰ ਦਾ ਬਹੁਤ ਧੰਨਵਾਦ।
ਨਾਮ ਲੈ ਲਓ।
ਜਿੱਦਾਂ ਸਰਦੀ ਦੇ ਸੀਨ ਚੱਲਦੇ, ਅਸੀਂ ਬੱਚੇ ਨੂੰ ਬਾਹਰ ਵੀ ਨਹੀਂ ਕੱਢਦੇ ਹੈਗੇ, ਪਰ ਮਾਂ ਦਾ ਬਹੁਤ ਜਿਗਰਾ ਜਿਨ੍ਹਾਂ ਨੇ ਸਾਨੂੰ ਬੱਚਾ ਦਿੱਤਾ, ਬਾਹਰ ਲੈ ਕੇ ਆਂਦਾ।
ਇਹ hospital
ਬਹੁਤ ਧੰਨਵਾਦ ਆਰਡੀ ਟੀਵੀ ਚੈਨਲ ਤੋਂ। ਮੈਂ ਤੁਹਾਡੀ ਆਪਣੀ ਕਮਲ ਹੰਸ ਆਰਡੀ
ਹੁਣ ਇੱਕ-
ਇਹ ਹਸਪੀਟਲ।
ਕਿਉਂਕਿ ਅਸੀਂ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਆ ਵੀ ਧੀਆਂ ਆਪਣੀ ਕਿਸਮਤ ਆਪ ਲਿਖਾ ਕੇ ਲੈ ਕੇ ਆਉਂਦੀਆਂ ਨੇ।
ਹਾਂਜੀ ਸਰ ਜੀ।
ਕਈ ਬੰਦਿਆਂ ਦੀ ਪੂਰਾ ਲਾਈਫ ਨਿਕਲ ਜਾਂਦੀ ਆ, ਉਹਨਾਂ ਨੂੰ ਕੈਮਰੇ ਦੇ ਮੂਹਰੇ ਆਉਣ ਦਾ ਚਾਂਸ ਨਹੀਂ ਮਿਲਦਾ, ਤੇ ਧੀ ਅੱਜ ਸਾਡੀ ਇੰਨੀ ਲੱਕੀ ਆ ਕਿ ਛੋਟੀ ਜਿਹੀ ਨੂੰ ਪਹਿਲਾ ਚਾਂਸ ਜਿਹੜਾ ਕੈਮਰੇ ਦਾ ਮਿਲਿਆ। ਤੋਂ ਧੀਆਂ ਨੂੰ ਪਿਆਰ ਕਰੋ, ਧੀਆਂ ਦਾ ਸਤਿਕਾਰ ਕਰੋ, ਕਿਉਂਕਿ ਜੇ ਤੁਸੀਂ ਪਤਨੀ ਦੇ ਰੂਪ ਦੇ ਵਿੱਚ ਔਰਤ ਚਾਹੁੰਦੇ ਹੋ, ਮਾਂ ਦੇ ਰੂਪ ਦੇ ਵਿੱਚ ਔਰਤ ਚਾਹੁੰਦੇ ਹੋ, ਤਾਂ ਧੀ ਦੇ ਰੂਪ ਦੇ ਵਿੱਚ ਵੀ ਧੀ ਦੇ ਰੂਪ ਦੇ ਵਿੱਚ ਵੀ ਬੇਟੀ ਨੂੰ ਸਵੀਕਾਰ ਕਰਨਾ ਪੈਣਾ।
ਤਾਂ ਸਾਨੂੰ ਬੇਟੀ ਜ਼ਰੂਰ ਪੈਦਾ ਕਰਨੀ ਪੈਣੀ ਹੈ।
ਇਹ ਬੀਜਾ ਹਸਪੀਟਲ
ਸੋ ਅਸੀਂ ਸਭ ਤੋਂ ਜ਼ਿਆਦਾ ਰਿਣੀ ਆ ਇਸ ਬੀਜੇ ਦੇ ਹਸਪੀਟਲ ਦੇ ਜਿੰਨੇ ਸਟਾਫ ਨੇ ਸਾਡੇ ਨਾਲ ਕੋਆਪਰੇਟ ਕੀਤਾ ਤੇ ਡਾਕਟਰ ਸਾਹਿਬ, ਪੂਰੀ ਟੀਮ ਨੇ ਪੂਰਾ ਸਾਡਾ ਸਾਥ ਦਿੱਤਾ।
ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਨੂੰ
ਸੋ ਜਲਦ ਮਿਲਦੇ ਆ ਜੀ ਪੂਰੀ ਵੀਡੀਓ ਦੇ ਨਾਲ, ਐਕਸਕਲੂਸਿਵ ਦੇ ਨਾਲ। Thanks, keep up.
ਹਾਂਜੀ, ਫਿਰ ਤੋਂ ਮੈਂ ਤੁਹਾਡੀ ਆਪਣੀ ਕਮਲ ਹੰਸ, ਨੰਨੀ ਬੱਚੀ ਦੀ ਮੰਮਾ, ਠੀਕ ਹੈ ਜੀ, ਆਰਡੀ ਟੀਵੀ ਚੈਨਲ ਤੋਂ thank you, ਧੰਨਵਾਦ ਸਾਰੀ ਟੀਮ ਦਾ, ਸਾਰੇ ਮੀਡੀਆ ਦਾ, ਡਾਇਰੈਕਟਰ ਸਟਾਫ, ਵੱਡਾ ਧੰਨਵਾਦ ਸਾਡੇ ਡਾਇਰੈਕਟਰ ਸਾਹਿਬ ਜੀ ਦਾ ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ।
ਬੱਗੇ ਆ ਚੱਕ ਲਿਆਓ ਵੀਰੇ।
Thank you ਜੀ,
ਇੱਕ ਮਿੰਟ,
ਲੱਡੂ ਦੇ ਕਾਤੇ ਐਸੀ ਟਾਈ ਦੇਈ ਜਾਂਦਾ ਤੂੰ।
ਧੰਨਵਾਦ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਕਮਲ ਹੰਸ ਆਰਡੀ ਟੀਵੀ ਚੈਨਲ ਤੋਂ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਲਜੀਤ ਅੜੈਚਾ ਜੀ ਦਾ ਗਾਣੇ ਦੀ ਸ਼ੂਟਿੰਗ ਚੱਲ ਰਹੀ ਸੀਗੀ, ਦਿਨ ਭਰ ਤੋਂ ਲੱਗੇ ਹੋਏ ਆ ਮਿਹਨਤ ਕਰਨ। ਸਾਡੇ ਨਾਲ ਨੇ ਹਰਜੀਤ ਬੱਗਾ ਜੀ, ਐਡੀਟਰ, ਕੈਮਰਾਮੈਨ, ਤੇ ਸਾਡੇ ਡਾਇਰੈਕਟਰ ਸਾਹਿਬ ਰਣਵੀਰ ਰੈਵੀ ਜੀ। ਕੁਝ ਦੋ ਗੱਲਾਂ ਕਰਦੇ ਹਾਂ ਅਸੀਂ ਇਹਨਾਂ ਦੇ ਨਾਲ। ਹਾਂਜੀ ਰਣਵੀਰ ਰੈਵੀ ਜੀ, ਇਸ ਗਾਣੇ ਦੀ ਸ਼ੂਟਿੰਗ ਚੱਲ ਰਹੀ ਸੀ ਅੱਜ, ਕੀ ਕਹੋਗੇ ਤੁਸੀਂ?
ਮੈਡਮ ਦੇਖੋ, ਅ, ਜਿਹੜਾ ਗਾਣਾ ਸਟੋਰੀ ਵਰਕ ਦਾ ਸਾਡਾ ਕੰਪਲੀਟ ਹੋ ਚੁੱਕਿਆ ਸੀ, ਬਟ ਸਾਡੇ ਅੱਜ ਸਿੰਗਰ ਦੇ ਸਿੰਕ ਰਹਿੰਦੇ ਸੀ ਤੇ ਅੱਜ ਬਲਜੀਤ ਜੀ ਨੂੰ ਅਸੀਂ ਨਵੀਂ ਲੁੱਕ ਦੇ ਵਿੱਚ ਤੁਹਾਡੇ ਰੂਬਰੂ ਲੈ ਕੇ ਆਏ ਹਾਂ ਤੇ ਇਹਨਾਂ ਦੇ ਜਿਹੜੇ ਕਲੋਜ਼ ਸਿੰਕ ਜਾਂ ਜਿਹੜੇ ਪੂਰੇ ਇਹਨਾਂ ਦੇ ਗਾਣੇ ਦੇ ਸਿੰਕ ਸੀਗੇ, ਉਹ ਅੱਜ ਕੰਪਲੀਟ ਹੋਏ ਨੇ।
ਜੀ। ਜੀ। ਜੀ।
ਤੇ ਬਹੁਤ ਜਲਦ ਅਸੀਂ ਤੁਹਾਡੀ ਝੋਲੀ ਪਾਵਾਂਗੇ, ਪੂਰੇ ਆਡੀਅੰਸ ਦੇ ਝੋਲੀ ਪਾਵਾਂਗੇ ਇਸ ਵੀਡੀਓ ਨੂੰ ਮੁਕੰਮਲ ਕਰਕੇ।
ਗਾਣੇ ਬਾਰੇ ਦੱਸ ਦਿਓ।
ਤੇ ਗਾਣਾ
ਸਰ, ਕਦੋਂ ਮੁਕੰਮਲ ਹੋ ਜੂਗੀ ਇਹ, ਤੁਸੀਂ ਇਹ ਦੱਸੋ, ਦਰਸ਼ਕ ਪੁੱਛ ਰਹੇ ਨੇ ਬਾਰ-ਬਾਰ।
ਅ, ਸਾਡੀ ਕੋਸ਼ਿਸ਼ ਆ ਮੈਡਮ ਬਈ ਅਸੀਂ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਰਿਲੀਜ਼ ਕਰ ਦਈਏ ਗਾਣੇ ਨੂੰ।
ਅੱਛਾ ਜੀ।
ਬਟ ਜੇ ਕੋਈ ਇਨ ਕੇਸ ਕੋਈ ਪ੍ਰੋਬਲਮ ਆਉਂਦੀ ਆ ਤਾਂ ਲਾਸਟ ਡੇਟ ਸਾਡੀ ਦਸ ਤਰੀਕ ਤੱਕ ਹੋਊਗੀ।
ਜੀ।
ਉਸ ਤੋਂ ਪਹਿਲਾਂ ਪਹਿਲਾਂ ਅਸੀਂ ਤੁਹਾਡੇ ਮੋਬਾਈਲਾਂ ਦੇ ਵਿੱਚ, ਤੁਹਾਡੇ ਰੂਬਰੂ, ਤੁਹਾਡੇ ਹੱਥਾਂ ਦੇ ਵਿੱਚ ਇਹ ਵੀਡੀਓ ਆਲ ਵੀਡ ਵਰਲਡ ਦੇ ਵਿੱਚ ਯਾਨੀ ਕਿ ਰਿਲੀਜ਼ ਕੀਤੀ ਜਾਊਗੀ।
ਓਕੇ। ਜੀ ਜੀ।
ਤੇ ਇਸ ਵੀਡੀਓ ਦਾ ਜਿਹੜਾ ਫਿਲਮਾਂਕਣ, ਜਿਹਦੇ ਪੂਰੀ ਟੀਮ ਨੇ, ਯਾਨੀ ਕਿ ਅਸੀਂ ਇਕੱਲਾ ਕਹਿੰਦੇ ਇੱਕ ਹੁੰਦਾ ਤੇ ਦੋ ਗਿਆਰਾਂ ਹੋ ਜਾਂਦੇ ਨੇ।
ਜੀ ਜੀ ਜੀ।
ਤੇ ਸਾਡਾ ਬੱਗਾ ਵੀਰ, ਜਿਹਨੇ ਕਿ ਇਸ ਗਾਣੇ ਨੂੰ ਹਰ ਐਂਗਲ ਤੋਂ ਹਰ ਇੱਕ ਪਲ ਨੂੰ ਆਪਣੇ ਕੈਮਰੇ ਦੇ ਵਿੱਚ ਕੈਪਚਰ ਕੀਤਾ।
ਜੀ।
ਅਸੀਂ ਵੀਡੀਓ ਤੋਂ ਬਾਅਦ ਉਹ ਜਿਹੜੀਆਂ ਜਿਹੜੀਆਂ ਗਲਤੀਆਂ ਹੋਈਆਂ, ਉਹ ਵੀ ਦੁਹਰਾਵਾਂਗੇ ਨਾਲ, ਤਾਂ ਕਿ ਅੱਗੇ ਤੋਂ ਹੋਰ ਪ੍ਰਪੇਅਰ ਹੋਈਏ ਤੇ ਇਸ ਨਾਲ ਹੋਰ ਨਵੇਂ ਗਾਣੇ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ।
ਜੀ। ਜੀ। ਜੀ ਜੀ।
ਜਿਨ੍ਹਾਂ ਸਹਿਯੋਗੀਆਂ ਨੇ ਸਾਡਾ ਸਾਥ ਦਿੱਤਾ, ਸਾਡੇ ਚਾਹੇ ਕੋਰਸ ਪਾਰਟ ਵਾਲੇ ਵੀਰ ਨੇ, ਚਾਹੇ ਇਹ, ਅ, ਜਿਹੜੀ ਜਿਹੜੀ ਲੋਕੇਸ਼ਨ ਵਾਲੇ ਨੇ ਜਾਂ ਸਾਡੇ ਜਿਹੜੇ ਚੈਨਲ ਦੇ ਰਿਪੋਰਟਰ ਮੈਡਮ ਕਮਲ ਜੀ, ਉਹਨਾਂ ਦਾ ਵੀ ਤਹਿ ਦਿਲੋਂ ਦਿਲ ਤੋਂ ਅਸੀਂ ਅ, ਸ਼ੁਕਰਾਨਾ ਕਰਦੇ ਹਾਂ, ਕਿਉਂਕਿ ਉਹ ਆਪਣੇ ਕੀਮਤੀ ਪਲ ਕਰਕੇ ਇੱਕ ਕਰੈਕਟਰ ਵੀ ਕਰ ਰਹੇ ਨੇ ਤੇ ਆਪਣੇ ਸਾਡੇ ਜਿਹੜੇ ਅ, ਇਸ ਨੂੰ ਆ, ਕੈਪਚਰ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਨੇ।
ਖੂਬਸੂਰਤ ਪਲ ਨੇ, ਉਹ ਵੀ ਕੈਚ ਕਰ ਰਹੇ ਨੇ,
ਸੋ ਸਾਰੇ ਜਾਣੇ ਇਸ ਐਨਡੀ ਟੀਵੀ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ ਜਿਹੜੇ ਵੀਡੀਓ ਦੇ ਛੋਟੇ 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 ਜਿਹੜੇ ਪਲ ਨੇ ਤੁਹਾਨੂੰ ਸਾਰੇ
ਆਰਡੀ ਟੀਵੀ, ਦੁਬਾਰਾ ਚੈਨਲ ਦਾ ਨਾਮ ਬੋਲੋ। R D TV.
R D TV.
ਠੀਕ ਹੈ ਜੀ। ਹਾਂਜੀ ਦੋਸਤੋ, ਹੁਣ ਆਪਣੀ ਗੱਲਬਾਤ ਕੰਪਲੀਟ ਹੋ ਗਈ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਇਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ, ਸਤਿਕਾਰ ਦਿਓਗੇ, ਕਿਉਂਕਿ ਗੀਤ ਹੀ ਇਦਾਂ ਦਾ। ਇਸ ਟਾਈਮ ਦੋ ਬੋਲ ਬਲਜੀਤ ਅੜੈਚਾ ਜੀ ਦੇ। ਹਾਂਜੀ ਜਨਾਬ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ ਬਲਜੀਤ ਅੜੈਚਾ। ਜਿਸ ਤਰ੍ਹਾਂ ਤੁਸੀਂ ਪੰਜਾਬ ਦੇ ਫੇਮਸ ਸਿੰਗਰਾਂ ਨੇ ਮੇਰੀ ਕਲਮ ਨੂੰ ਗਾਇਆ ਤੇ ਤੁਸੀਂ ਬੜਾ ਪਿਆਰ ਦਿੱਤਾ, ਇਹ ਗਾਣਾ ਮੈਂ ਧੀਆਂ ਉੱਤੇ ਲਿਖਿਆ ਤੇ ਇਹਨੂੰ ਖੁਦ ਹੀ ਮੈਂ ਗਾਇਆ। ਇਹ ਗਾਣਾ ਧੀਆਂ ਦੇ ਉੱਤੇ ਲਿਖ ਕੇ ਖੁਦ ਗਾਇਆ, ਤਾਂ ਇਸ ਗਾਣੇ ਨੂੰ ਆਪਾਂ ਜਲਦੀ ਉਹ ਪੰਜ ਤਰੀਕ ਤੱਕ ਰਿਲੀਜ਼ ਕੀਤਾ ਜਾਊਗਾ। ਜਿਸ ਤਰ੍ਹਾਂ ਸਾਡੇ ਡਾਇਰੈਕਟਰ ਸਾਹਿਬ ਨੇ ਕਿਹਾ, ਸਾਡੇ ਬੱਗਾ ਭਾਜੀ, ਇਹਨਾਂ ਨੇ ਸਾਰਿਆਂ ਨੇ ਸਾਡਾ ਸਾਥ ਦਿੱਤਾ, ਏਕਮ ਢੋਲੀ ਤੇ ਮੈਡਮ ਜੀ ਜਿਨ੍ਹਾਂ ਨੇ ਅਮ, ਸਾਡੇ ਨਾਲ ਕੰਮ ਕੀਤਾ ਕਮਲ, ਤੇ ਬਹੁਤ ਇਹਨਾਂ ਨੇ ਸਾਡੇ ਨਾਲ ਹੈਲਪ ਕੀਤੀ ਹੈ।
ਜੀ।
ਸਾਰਿਆਂ ਦਾ ਬਲਜੀਤ ਅੜੈਚਾ ਵੱਲੋਂ ਧੰਨਵਾਦ ਕੀਤਾ ਜਾਂਦਾ ਜੀ।
Thank you ਜੀ। ਆਰਡੀ ਟੀਵੀ ਚੈਨਲ ਨੂੰ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਰਡੀ ਟੀਵੀ ਚੈਨਲ, ਕਮਲ ਹੰਸ।